ਜੇਕਰ ਤੁਹਾਡਾ ਬੈਂਕ ਦੇ ਵਿੱਚ ਪੈਸਾ ਪਿਆ ਹੈ, ਉਹ ਸੇਫ ਹੈ ਅਤੇ ਤੁਸੀਂ ਉਸ ਨੂੰ ਕਢਵਾਉਣਾ ਚਾਹੁੰਦੇ ਹੋ ਜਾਂ ਇਮੀਡੀਏਟਲੀ ਤੁਹਾਨੂੰ ਕੁਝ ਪੈਸਿਆਂ ਦੀ ਲੋੜ ਹੈ ਅਤੇ ਤੁਸੀਂ ਉਸ ਨੂੰ ਕਢਵਾਉਣਾ ਚਾਹੁੰਦੇ ਹੋ, ਤਾਂ ਕਿਤੇ ਨਾ ਕਿਤੇ ਤੁਹਾਨੂੰ ਖੱਜਲ ਖੁਆਰੀ ਜਿਹੜੀ ਹੈ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਹੁਣ ਬੈਂਕ ਵੱਲੋਂ ਇੱਕ ਅਜਿਹੀ ਜਿਹੜਾ ਹੁਕਮ ਜਾਰੀ ਕੀਤਾ ਗਿਆ ਜਿਸ ਨੂੰ ਸੁਣ ਕੇ ਤੁਸੀਂ ਸਭ ਹੈਰਾਨ ਹੋ ਜਾਓਗੇ। ਕਿਤੇ ਨਾ ਕਿਤੇ ਆਮ ਜਨਤਾ ਇਸ ਦੇ ਨਾਲ ਜਿਹੜੀ ਆ ਖੱਜਲ ਖੁਆਰ ਹੋ ਸਕਦੀ ਹੈ, ਕਿਉਂਕਿ ਬੈਂਕਾਂ ਦੇ ਵੱਲੋਂ ਹੁਣ ਜੋ ਨਵਾਂ ਫਰਮਾਨ ਜਾਰੀ ਹੋਇਆ ਉਸ ਦੇ ਵਿੱਚ ਇਹ ਕਿਹਾ ਗਿਆ ਕਿ ਜੇਕਰ ਤੁਹਾਡੇ ਖਾਤੇ ਦੇ ਵਿੱਚ ਲੱਖਾਂ ਰੁਪਏ ਪਏ ਹਨ ਤਾਂ ਉਹ ਬਿਲਕੁਲ ਸੇਫ ਨੇ, ਪਰ ਜੇਕਰ ਤੁਸੀਂ ਉਸ ਦੇ ਵਿੱਚੋਂ ਕੁਝ ਨਕਦੀ ਕਢਵਾਉਣਾ ਚਾਹੁੰਦੇ ਹੋ, ਚਾਹੇ ਉਹ 3 ਲੱਖ ਹੋਵੇ, 5 ਲੱਖ ਹੋਵੇ ਜਾਂ 10 ਲੱਖ ਹੋਵੇ, ਪਰ ਤੁਸੀਂ ਉਸ ਨੂੰ ਨਹੀਂ ਕਢਵਾ ਸਕਦੇ। ਤਾਂ ਸਿਰਫ ਤੁਸੀਂ 2 ਲੱਖ ਦੀ ਨਕਦੀ ਨੂੰ ਹੀ ਕਢਵਾ ਸਕਦੇ ਹੋ। ਜੇਕਰ ਤੁਸੀਂ 2 ਲੱਖ ਤੋਂ ਵੱਧ ਦੀ ਨਕਦੀ ਕਢਵਾਉਂਦੇ ਹੋ ਤਾਂ ਇਸ ਦੇ ਉੱਤੇ ਤੁਹਾਨੂੰ ਮੋਟਾ ਜੁਰਮਾਨਾ ਜਿਹੜਾ ਆ ਉਹ ਦੇਣਾ ਪੈ ਸਕਦਾ ਹੈ।